ਇੱਕ ਵਾਲਾ ਬੰਦਾ ਬਣਾ।
ਆ ਜਾਓ ਵੀਰ ਜੀ, ਤੁਸੀਂ ਆਓਗੇ? ਆ ਜਾਓ।
ਨਿਕਲੇ ਜੋ ਕੁਛ ਨਿਕਲੇ। ਅਜੇ ਨਹੀਂ ਚੈੱਕ ਕਰਾ, ਚੈੱਕ ਕਰਿਓ।
ਚਲਾ ਜਾ। ਕਿਹਨੂੰ ਬੁਲਾਣਾ ਕਹਿ ਰਹੇ?
ਤੁਹਾਡੇ ਨਾਲ ਕੀ ਹੁੰਦਾ ਉਹ?
ਉਹ ਤਾਂ ਢੋਈ ਮਾਰ ਦੂੰ, ਅਸੀਂ ਦੇ ਦਾਂਗੇ।
ਚੁੱਪ ਜੀ, ਚੁੱਪ, ਚੁੱਪ।
ਇੱਧਰ ਆ ਜਾਓ।
ਉਹ ਮੁੰਡੇ ਓਏ।
ਅੰਧੇਰਾ, ਇੱਧਰ, ਇੱਧਰ ਆ ਜਾਓ।
ਉਹ ਮੁੰਡੇ।
ਹੋਰ ਬਿਆਨ ਲੱਗ ਰਿਹਾ।
ਆ ਜਾਓ ਪਿੱਛੇ ਆ ਜਾਓ। ਆ ਜਾਓ ਓਏ। ਜੱਸੂ, ਜੱਸੂ ਆ ਜਾ, ਉਹ ਨਾ ਆਏ।
ਤੂੰ ਰਹਿਣ ਦੇ ਬੁਗੇ। ਜੱਸੂ ਤੂੰ ਵੀ ਰੁਕ ਜਾ।
ਨਾ, ਨਾ, ਜੱਸੂ ਆ ਜਾ। ਉਹ ਬੋਡੀ ਹੈ ਉਹ, ਪੇੜ ਦੇ ਨਾਲ ਦੇਖੋ ਬੰਨ੍ਹੀ ਹੋਈ ਹੈ। ਹੁਣ ਕੀ ਕਾਰਨ ਹੈ, ਜ਼ਿਆਦਾ ਜਵਾਬ ਪੁਲਿਸ ਦੇ ਸਕਦੀ ਹੈ, ਸਾਨੂੰ ਤਾਂ
ਸਰ, ਕੀ ਨਾਮ ਹੈ?
ਮੇਰਾ ਸ਼ੰਕਰ ਭਾਰਦਵਾਜ ਜੀ, ਭੋਲੇ ਸ਼ੰਕਰ ਡੈਬਰ ਕਲੱਬ ਗੋਤਾਖੋਰ ਟੀਮ ਹੈ ਜੀ।
ਇਹ ਬੰਦਾ ਕੌਣ ਹੈ ਜਿਹੜਾ ਪੇੜ ਨਾਲ ਲਟਕਦੀ ਪਈ ਹੈ ਲਾਸ਼?
ਗੋਤਾਖੋਰ ਰੋਜ਼ਾਨਾ ਭਾਖੜਾ ਨਹਿਰ 'ਤੇ ਰਾਊਂਡ ਅਪ ਕਰਦੇ ਨੇ। ਜਿਹੜੇ ਵਿਅਕਤੀ ਗੁੰਮੇ ਹੁੰਦੇ ਨੇ, ਉਹਨਾਂ ਨੂੰ ਪਰਿਵਾਰ ਨੂੰ ਲੱਭ ਕੇ ਦੇਣ ਦਾ ਕੰਮ ਕਰਦੇ ਆ, ਜਾਂ ਕੋਈ ਲਾਵਾਰਿਸ ਬਾਈਕ ਖੜ੍ਹੀ ਹੋਵੇ ਜਾਂ ਕੋਈ ਗੱਡੀ ਖੜ੍ਹੀ ਹੋਵੇ ਤਾਂ ਇਹਦੀ ਜਾਣਕਾਰੀ ਪੁਲਿਸ ਨੂੰ ਦਿੰਦੇ ਹਾਂ। ਸੋ ਅੱਜ ਹੀ ਇਸ ਤਰ੍ਹਾਂ ਗੋਤਾਖੋਰ ਜਿਹੜੇ ਸੀਗੇ ਰਾਊਂਡ ਅਪ ਕਰ ਰਹੇ ਸੀਗੇ ਔਰ ਇੱਥੇ ਕੁਝ ਵਿਅਕਤੀ ਵੀ ਖੜ੍ਹੇ ਸੀਗੇ ਔਰ ਗੋਤਾਖੋਰਾਂ ਨੇ ਦੇਖਿਆ ਇੱਕ ਬੰਦਾ ਜਿਹੜਾ ਉਹ ਲਟਕ ਰਿਹਾ ਆਪਣਾ ਦਰਖਤ ਦੇ ਨਾਲ, ਤਾਂ ਜਿਹਦੀ ਜਾਣਕਾਰੀ ਅਸੀਂ SHO Pasiana ਸਾਹਿਬ ਨੂੰ ਉਹਨਾਂ ਨੂੰ ਦਿੱਤੀ ਅਤੇ ਉਹਨਾਂ ਨੇ ਇਮੀਡੀਏਟਲੀ ਇੱਕ ਜਿਹੜੀ ਟੀਮ ਪੁਲਿਸ ਦੀ ਟੀਮ ਆਈ ਆ, ਉਹ ਸਰਚ ਕਰ ਰਹੀ ਆ। ਪਰ ਇਹ ਜਿਹੜਾ ਵਿਅਕਤੀ ਹੈ, ਮਤਲਬ ਹਾਲੇ ਤੱਕ ਕੋਈ ਆਧਾਰ ਕਾਰਡ ਜਾਂ ਵੋਟਰ ਕਾਰਡ ਕੋਈ ਪ੍ਰੂਫ ਉਹ ਨਹੀਂ ਮਿਲਿਆ, ਹਾਲੇ ਫਿਲਹਾਲ ਅਨਨੋਨ ਹੈ। ਪਰ ਇੱਕ ਟਿਕਟ ਹੈ ਉਹ ਮਿਲੀ ਹੈ ਜੇਬ 'ਚੋਂ, ਘਨੌਲੀ ਪੈਂਦਾ, ਜਦੋਂ ਆਪਾਂ ਇੱਥੋਂ ਪਟਿਆਲੇ ਤੋਂ ਫਤਿਹਗੜ੍ਹ ਸਾਹਿਬ ਨੂੰ ਜਾਂਦੇ ਹਾਂ ਤਾਂ ਘਨੌਲੀ ਪੈਂਦਾ, ਉੱਥੇ ਦੀ ਟਿਕਟ ਹੈ ਇਕੱਲੀ, ਬਾਕੀ ਕੁਛ ਦਵਾਈਆਂ ਮਿਲੀਆਂ ਨੇ।
ਤੇ ਕੀ ਲੱਗਦਾ ਕਿੰਨੇ ਦਿਨ ਦੀ ਲਾਸ਼ ਹੈ, ਕਿੰਨੇ ਦਿਨ ਤੋਂ ਟੰਗੀ ਪਈ ਹੈ ਇਹਦੀ?
ਲਗਭਗ ਗੋਤਾਖੋਰਾਂ ਨੂੰ ਤਾਂ ਅੱਜ ਹੀ ਮਿਲੀ ਇਹ, ਬਾਕੀ ਜ਼ਿਆਦਾ ਜਾਣਕਾਰੀ ਤਾਂ ਪੋਸਟਮਾਰਟਮ ਜਾਂ ਪੁਲਿਸ ਅਧਿਕਾਰੀ ਦੇ ਸਕਦੇ ਨੇ।
ਤੇ ਹੁਣ ਕਿੱਦਾਂ ਦੀ ਕਾਰਵਾਈ ਕਰਾ ਰਹੇ ਹੋ?
ਹਾਂ, ਅਸੀਂ ਐਂਬੂਲੈਂਸ ਮੰਗਾ ਲਈ ਹੈ, ਆਪਣੀ ਜਿਹੜੀ ਗੋਤਾਖੋਰ ਦੀ ਐਂਬੂਲੈਂਸ ਹੁੰਦੀ ਉਹ ਮੰਗਾ ਲਈ ਹੈ ਔਰ ਆਈਓ ਜਿਹੜੇ ਡਿਊਟੀ ਅਫਸਰ ਨੇ ਉਹ ਮੌਕੇ 'ਤੇ ਪਹੁੰਚੇ ਨੇ, ਜੋ ਉੱਚ ਅਧਿਕਾਰੀਆਂ ਨੂੰ ਦੱਸ ਰਹੇ ਨੇ ਇਹਦੇ ਬਾਰੇ ਡਿਟੇਲ 'ਚ, ਅਤੇ ਬਾਕੀ ਐਂਬੂਲੈਂਸ ਆਉਂਦੀ ਜਿਵੇਂ ਸਾਨੂੰ ਕਹਿਣਗੇ ਪੈਕ ਕਰਨ ਨੂੰ।
ਕਿੰਨੇ ਵਜੇ ਦੀ ਤੁਹਾਨੂੰ ਜਾਣਕਾਰੀ ਮਿਲੀ ਹੈ ਇਹਦੀ?
ਹਾਂ, ਲਗਭਗ ਘੰਟਾ ਕੁ ਸਾਨੂੰ ਹੋਇਆ ਜਿਹੜਾ ਜਾਣਕਾਰੀ ਸਾਨੂੰ ਮਿਲੀ ਹੈ, ਪਰ ਸਭ ਤੋਂ ਪਹਿਲਾਂ ਅਸੀਂ ਜਾਣਕਾਰੀ ਪੁਲਿਸ ਡਿਪਾਰਟਮੈਂਟ ਨੂੰ ਦਿੱਤੀ।
ਸ਼ੰਕਰ ਜੀ, ਜਿੱਦਾਂ ਤੁਸੀਂ ਲਾਸ਼ਾਂ ਵੀ ਕੱਢਦੇ ਹੋ, ਤੁਹਾਨੂੰ ਲੱਗਦਾ ਹੈ ਕਿ ਕੀ ਲੱਗਦਾ ਹੈ, ਐਂਗਲ ਕੀ ਦੇਖਦੇ ਹੋ ਇਹਨੂੰ, ਕਿ ਮਰਡਰ ਹੈਗੀ ਜਾਂ ਸੁਸਾਈਡ ਹੈ, ਕੀ ਲੱਗਦਾ ਤੁਹਾਨੂੰ?
ਦੇਖੋ, ਜਿਹੜਾ ਦਰਖਤ ਹੈ ਉਹ ਠੀਕ ਹੈ ਥੋੜ੍ਹਾ ਜਿਹਾ, ਪਰ ਐਡਾ ਵੀ ਮਤਲਬ ਹੈ ਨਹੀਂ, ਪਰ ਜ਼ਿਆਦਾ ਜਾਣਕਾਰੀ ਕਿਉਂਕਿ ਦੇਖੋ ਉਹਦੇ ਮੂੰਹ ਦੇ ਵਿੱਚ ਨਾ ਡਸਟ ਜੰਮੀ ਹੋਈ ਹੈ, ਉਹਦਾ ਕਾਰਨ ਵੀ ਕੱਲ੍ਹ ਰਾਤ ਦਾ ਹੋ ਸਕਦਾ ਜਾਂ ਪਰਸੋਂ ਰਾਤ ਦਾ, ਗੈਸ ਸਿਰਫ ਆਈਡੀਆ ਦੱਸ ਸਕਦੇ ਹਾਂ, ਕਲੀਅਰ ਤਾਂ ਪੋਸਟਮਾਰਟਮ ਦੀ ਰਿਪੋਰਟ ਹੀ ਦੱਸੇਗੀ।
ਸਰੀਰ ਦੇ ਔਰ ਕਿਤੇ ਨਿਸ਼ਾਨ ਵੀ ਹੈ ਕੁਝ ਮਾਰਨ ਪੀਟਣ ਦੇ ਯਾਰ ਕੁਝ ਕਿ ਉੱਦਾਂ?
ਨਹੀਂ, ਹਾਲੇ ਅਸੀਂ ਉਹ ਪ੍ਰੋਪਰ ਚੈੱਕ ਨਹੀਂ ਕਰਿਆ, ਅਸੀਂ ਸਿਰਫ ਜੇਬਾਂ ਦੀ ਤਲਾਸ਼ੀ ਲਿੱਤੀ ਜੋ ਸਾਨੂੰ ਪੁਲਿਸ ਨੇ ਕਿਹਾ। ਔਰ ਇਹਨੇ ਇੱਕ ਹੱਥ ਦੇ ਵਿੱਚ ਇੱਕ ਕੜਾ ਪਾਇਆ ਹੋਇਆ ਔਰ ਸਿੱਖ ਫੈਮਿਲੀ ਤੋਂ ਇਹ ਬਿਲੋਂਗ ਕਰਦਾ ਕਿਉਂਕਿ ਇਹਦੇ ਕੇਸ ਨੇ, ਔਰ ਜਿਹੜਾ ਕਣਕ ਬੰਨਾ ਦਾ ਖਾਕੀ ਰੰਗ ਦਾ ਪਜਾਮਾ ਕੁੜਤਾ ਪਾਇਆ ਇਸਨੇ।
ਕੰਡੀਸ਼ਨ ਕਿੱਦਾਂ ਲੱਗਦੀ ਹੈ ਕਿ ਇਹ ਮਜ਼ਦੂਰ ਹੈ ਜਾਂ ਕਿਸੇ ਵਧੀਆ ਕਹਿੰਦਾ?
ਇਹਦੀ ਜੇਬ 'ਚੋਂ ਜਿਹੜਾ ਸਾਨੂੰ ਮਤਲਬ ਕਣਕ ਜਿਵੇਂ ਕਿਤੇ ਤੂੜੀ ਕੱਢਦੇ ਆ, ਉਹ ਚੀਜ਼ਾਂ ਮਤਲਬ ਡਸਟ ਮਿਲੀ ਹੈ ਸਿਰਫ।
ਜੇਬਾਂ ਤੋਂ?
ਜੀ, ਜੇਬਾਂ ਤੋਂ, ਔਰ ਦਵਾਈ ਔਰ ਇੱਕ ਪਰਚੀ ਹੈ ਕੋਈ, ਉਹ ਮਿਲੀ ਹੈ, ਉਹ ਜੋ ਅਧਿਕਾਰੀਆਂ ਦੇ ਕੋਲ ਹੈ।
ਕੋਈ ਆਧਾਰ ਕਾਰਡ ਵਗੈਰਾ ਕੁਝ ਨਹੀਂ ਮਿਲੇ, ਸ਼ਨਾਖਤ ਨਹੀਂ ਕੁਝ?
ਨਹੀਂ, ਪ੍ਰੂਫ ਨਹੀਂ, ਹਾਲੇ ਫਿਲਹਾਲ ਸ਼ਨਾਖਤ ਵਾਲੀ ਗੱਲ ਕਰਾਂ ਤਾਂ ਉੱਦਾਂ ਦੀ ਕੁਛ ਨਹੀਂ ਹੈ।
ਠੀਕ ਹੈ।
ਜਿਹੜੀ ਡੈੱਡ ਬੋਡੀ ਆ, ਜਿਹਦੇ ਗਲ ਦੇ ਵਿੱਚ ਫਾਹਾ ਪਾ ਕੇ ਇੱਕ ਦਰਖਤ ਦੇ ਨਾਲ ਟੰਗਿਆ ਹੋਇਆ ਤੇ ਜਿਹਦੇ ਵਿੱਚੋਂ ਸਮੈਲ ਆ ਰਹੀ ਆ, ਮੌਕਾ ਤੇ ਪਹੁੰਚੋ। ਜਿਹੜਾ ਮੈਂ ਹੈਗਾ ਪੁਲਿਸ ਪਾਰਟੀ ਦੇ ਸਮੇਤ ਪੁਲਿਸ ਪਾਰਟੀ ਦੇ ਮੌਕੇ ਤੇ ਪਹੁੰਚਿਆ ਜੀ। ਬਾਕੀ ਦੇਖਦੇ ਆ ਇਹਦੇ ਚ ਕੀ ਹੁਣ ਜੀ ਬੋਡੀ ਨੂੰ ਲਿਜਾ ਕੇ ਮੋਰਚਰੀ ਦੇ ਵਿੱਚ ਰਖਾਉਂਦੇ ਹਾਂ ਤੇ ਪੋਸਟਮਾਰਟਮ ਵਗੈਰਾ ਕਰਾ ਕੇ।
ਤੁਸੀਂ ਜਾਂਚ ਕੀਤਾ, ਕੁਝ ਨਿਕਲਿਆ ਜੀ ਇਹਦੇ ਜੇਬੇ ਵਗੈਰਾ ਤੋਂ, ਕੋਈ ਆਧਾਰ ਕਾਰਡ ਵਗੈਰਾ ਕੁਝ?
ਨਹੀਂ, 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 ਕੋਈ ਡਾਕੂਮੈਂਟਸ ਨਹੀਂ ਮਿਲਿਆ। ਸਿਰਫ ਇੱਕ ਬੱਸ ਦੀ ਪਰਚੀ ਮਿਲੀ ਹੈ ਜੀ। ਉਹ ਜਿਹੜੀ ਪਰਚੀ ਹੈਗੀ ਹੈ ਘਨੌਲੀ ਤੋਂ ਟਿਕਟ ਕੱਟੀ ਹੋਈ ਹੈ ਤੇ ਫੱਗਣ ਮਾਜਰੇ ਤੱਕ ਦੀ ਕੱਟੀ ਹੋਈ ਹੈਗੀ ਹੈ।
ਕੀ ਲੱਗਦਾ ਜੀ, ਕਿੱਦਾਂ ਐਂਗਲ ਤੋਂ ਦੇਖ ਰਹੇ ਹੋ, ਸੁਸਾਈਡ ਹੈ ਜਾਂ ਮਰਡਰ ਹੈ, ਕਿੱਦਾਂ ਤੁਹਾਨੂੰ ਲੱਗਦਾ?
ਹਾਲੇ ਤਾਂ ਉਹਦੀ ਪੜਤਾਲ ਕਰਾਂਗੇ ਜੀ, ਹਾਲੇ ਕੁਝ ਨਹੀਂ ਕਹਿ ਸਕਦੇ ਵੀ ਮਰਡਰ ਹੈ ਜਾਂ ਸੁਸਾਈਡ ਹੈ।
ਸਰ, ਕੋਈ ਨਿਸ਼ਾਨ ਵਗੈਰਾ ਮਿਲਿਆ ਕੋਈ?
ਸੁਨਸਾਨ ਜਗ੍ਹਾ ਤੇ ਲਾਸ਼ ਮਿਲੀ ਹੈ ਜਿੱਦਾਂ,
ਹਾਂਜੀ ਹਾਂ, ਇਹ ਜਿਹੜੀ ਹੈਗੀ ਹੈ ਜਗ੍ਹਾ ਵੀ ਸੁਨਸਾਨ ਹੈ, ਆਲੇ ਦੁਆਲੇ ਦਰਖਤ ਨੇ, ਨਾਲ ਭਾਖੜਾ ਨਹਿਰ ਚੱਲ ਰਹੀ ਹੈ, ਕੋਈ ਆਮ ਆਵਾਜਾਈ ਵਾਲਾ ਰਸਤਾ ਨਹੀਂ ਹੈਗਾ ਇਹ।
ਕੋਈ ਸਰੀਰ ਦੇ ਉੱਪਰ ਨਿਸ਼ਾਨ ਵਗੈਰਾ ਸਰ ਕੋਈ?
ਕੋਈ ਨਿਸ਼ਾਨ ਨਹੀਂ ਹੈਗਾ ਸਰੀਰ ਦੇ ਉੱਪਰ।
ਹੁਣ ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਸਰ ਇਹਦੀ?
ਦੇਖਦੇ ਜੋ ਵੀ ਤੱਥ ਸਾਹਮਣੇ ਆਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇ।
ਤੁਹਾਨੂੰ ਕਿੰਨੇ ਵਜੇ ਇਤਲਾਹ ਮਿਲੀ ਸੀ ਸਰ ਇਹਦੀ?
ਬਸ ਹੁਣ ਮੀਡੀਆ ਕੋਈ ਅੱਧਾ ਕੁ ਘੰਟਾ, ਨੀਅਰ ਅਬਾਊਟ ਅੱਧਾ ਘੰਟਾ ਪਹਿਲਾਂ, 15-20 ਕੁ ਮਿੰਟ ਪਹਿਲਾਂ ਮੀਡੀਆ ਬਸ ਆਉਣ ਜਾਣ ਦਾ ਦੇਖ ਲਓ ਇੱਕ ਵਾਰ
ਕੰਡੀਸ਼ਨ ਦੇਖੀਏ ਤੇ ਕੀ ਲੱਗਦਾ, ਮਜ਼ਦੂਰ ਹੈ ਜਾਂ ਕੁਝ, ਕੀ ਲੱਗਦਾ ਇਹ ਕੁਝ?
ਦੇਖਣ ਨੂੰ ਤਾਂ ਕੋਈ ਮਜ਼ਦੂਰ ਲੱਗਦਾ ਜੀ, ਮਜ਼ਦੂਰ ਵਗੈਰਾ ਹੀ ਲੱਗ ਰਿਹਾ ਦੇਖਣ ਤੋਂ ਤਾਂ। ਅੱਗੇ ਦੇਖੋ ਕੀ ਸਾਹਮਣੇ ਆਉਂਦਾ।
ਠੀਕ ਹੈ।
ਲੈ ਜਾਓ ਫਿਰ।